ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, Chardikala Diary Farm ਤੇ ਸਵਾਗਤ ਹੈ ਜੀ ਤੁਹਾਡਾ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਵਿਖਾਉਣੇ ਆ ਦੋ ਝੋਟੀਆਂ, ਇੱਕ ਸੂਈ ਸਵਾਈ ਤਾਜੀ ਤੇ ਇੱਕ ਗੱਭਣ ਤਿਆਰ। ਪਹਿਲੇ ਨੰਬਰ 'ਤੇ ਚੰਗੇ ਕੱਦ ਕਾਠ ਵਾਲੀ ਝੋਟੀ ਆ। ਆਪਾਂ ਪਹੁੰਚੇ ਆ ਵੀਰ ਰਣਜੀਤ ਦੇ ਕੋਲ ਤੇ ਕਰਦੇ ਆ ਗੱਲਬਾਤ। ਆਓ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਜੀ? ਠੀਕ ਠਾਕ ਜੀ?
ਠੀਕ ਠਾਕ, ਠੀਕ ਠਾਕ ਜੀ।
ਵਧੀਆ ਵਧੀਆ। ਦੱਸਿਓ ਐਡਰੈਸ ਆਪਣਾ।
ਵੀਰ ਜੀ, ਪਿੰਡ ਮਾਨਾਂਵਾਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ।
ਤੇ ਫੋਨ ਨੰਬਰ 8437920306।
2030 6।
ਹਾਂਜੀ।
ਤੇ ਇਹ ਦੱਸਿਓ ਪਹਿਲੇ ਨੰਬਰ ਵਾਲੀ ਝੋਟੀ ਬਾਰੇ।
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ ਤਾਜੀ, ਮਗਰ ਕੱਟੀ ਆ।
ਅੱਛਾ ਜੀ।
ਦੁੱਧ ਝੋਟੀ ਵਿੱਚ ਜਿਹੜਾ ਲੀਟਰ ਹੋਊਗਾ ਤਿਆਰ 10 ਕਿਲੋ ਹੋਊਗਾ।
ਅੱਛਾ, ਲੀਟਰ ਵਾਲਾ ਵੀਰਾਂ ਦਾ ਦੁੱਧ ਤਿਆਰ।
ਜਿਸ ਤਰ੍ਹਾਂ ਬਿਲਕੁਲ ਜਿਸ ਤਰ੍ਹਾਂ ਮਰਜ਼ੀ ਸੀਲ ਠੰਡੀ ਵੀਰ ਜੀ, ਪਰ ਆਇਆ ਜਿਸ ਤਰ੍ਹਾਂ ਮਰਜ਼ੀ, ਕੋਈ ਲੋੜ ਨਹੀਂ ਬੱਚੇ ਦੀ, ਭਾਵੇਂ ਥਾਪੀਆਂ ਥੱਲੇ ਇਸ ਤਰ੍ਹਾਂ ਬਹਿ ਜਾ ਭਾਵੇਂ।
ਅੱਛਾ, ਆਹ ਲਓ ਵੀਰਾਂ ਦਾ ਭਾਵੇਂ ਇਦਾਂ ਹੀ ਬਹਿ ਜਾਓ, ਬੱਚਾ ਛੱਡਣ ਦੀ ਵੀ ਲੋੜ ਨਹੀਂ।
ਜਿਸ ਤਰ੍ਹਾਂ ਮਰਜ਼ੀ ਵੀਰ ਗਾਂ ਵਰਗੀ ਸੀਲ ਠੰਡੀ, ਜਿਸ ਤਰ੍ਹਾਂ ਮਰਜ਼ੀ ਜਿੱਥੇ ਮਰਜ਼ੀ ਵੀਰ ਜੀ ਖਲਾ ਕੇ ਚੋਲੋ ਉਹਨੂੰ, ਠੰਡੀ ਹੈ ਜਿਸ ਤਰ੍ਹਾਂ ਮਰਜ਼ੀ।
ਬੜੀ ਠੰਡੀ ਸੀਲ ਝੋਟੀ ਆ ਤੇ। ਠੀਕ ਹੈ, ਖੋਲਿਓ ਤੋਰਿਓ ਮਾੜੀ ਜੀ। ਹਨੇਰਾ ਹੀ ਹੋ ਗਿਆ, ਵੀਰ ਕੋ ਕੰਮ ਪੈ ਗਿਆ ਜ਼ਰੂਰੀ, ਵੀਰ ਨੇ ਫੋਨ ਤੇ ਬੜੇ ਚਿਰ ਦਾ ਕੀਤਾ ਸੀ। ਬਾਕੀ ਝੋਟੀ ਦਾ ਕੱਦ ਕਾਠ ਤੇ ਸ਼ਕੀਨੀ ਆ, ਧਲਿਆਰਾ ਨਹੀਂ ਪਿਆ ਉਹਨਾਂ ਕਦੇ ਸੰਗਲ ਪਾਇਆ ਸੀ ਤਾਂ ਕਰਕੇ ਸਾਡੇ ਧਲਿਆਰੇ ਨਾਲ ਕਰ।
ਸੰਗਲ ਪਾ ਧਲਿਆਰਾ ਨਹੀਂ ਪਾ ਹੁਣੇ ਪਾਇਆ ਜੀ।
ਕੱਦ ਕਾਠ ਹੀ ਵੀਰ ਜੀ ਬਹੁਤ ਚੰਗਾ ਜੇ। ਆ ਤੁਹਾਨੂੰ ਲਾਗੋਂ ਕਰਕੇ ਵਿਖਾ ਦਈਏ। ਥੱਲਿਓਂ ਵੀ ਝੋਟੀ ਬਹੁਤ ਹੀ ਸਾਫ਼ ਸੁਥਰੀ ਆ। ਆਹ ਥੱਲਿਓਂ ਚੰਗੀ ਤਿਆਰ ਹੋਈ ਆ। ਬਾਕੀ ਵੀਰ ਜੀ ਐਡਾ ਠੰਡਾ ਸੀਲ ਡੰਗਰ ਬਹੁਤ ਘੱਟ ਮਿਲਦਾ ਆ। ਕੱਟੀ ਵੀ ਚੰਗੀ ਵੇਖੋ, ਕਿਸੇ ਨੇ ਸਾਂਭੀ ਆ, ਦੁੱਧ ਛੱਡਿਆ। ਚਲੋ ਚੰਗੀ ਜੇ ਥੱਲੇ ਦੁੱਧ 10 ਕਿਲੋ ਆ, ਜਵਾਕ ਵੀ ਉਹਦਾ ਹੀ ਪਲਣਾ। ਤੇ ਇਹਦੀ ਝੋਟੀ ਦਾ ਗਾੜ ਗੂੜ ਚੰਗੀ ਹੁੰਦੀ ਹੈ, ਅਗਲੇ ਥਣਾਂ 'ਚ ਦੁੱਧ ਚੰਗਾ ਹੁੰਦਾ ਤੇ ਜਵਾਕ ਨੂੰ ਛੱਡ ਦਿੰਦੇ ਆ, ਜਵਾਕ ਪਲ ਜਾਂਦਾ।
ਜਿਸ ਤਰ੍ਹਾਂ ਮਰਜ਼ੀ ਥਾਪੀਆਂ ਵੀ ਇੱਥੇ ਮੈਂ ਚਲੋ ਇੱਥੇ ਹੀ ਥਾਪੀਆਂ ਜਿੰਨੀ ਮਰਜ਼ੀ ਆ, ਇਸ ਤਰ੍ਹਾਂ ਜਿਸ ਤਰ੍ਹਾਂ ਮਰਜ਼ੀ ਇਸ ਤਰ੍ਹਾਂ ਹੀ
ਇੱਥੇ ਲਓ ਜੀ ਵੀਰਾਂ ਦਾ ਇਦਾਂ ਹੀ ਇਦਾਂ ਹੀ ਆ ਲਓ ਜੀ, ਲਓ ਆਹ ਤੇ ਸੋਨੇ ਦੇ ਸੁਹਾਗਾ ਤੇ ਆ ਵੇਖ ਲਓ, ਐਡਾ ਠੰਡਾ ਡੰਗਰ ਤੇ ਬਹੁਤ ਘੱਟ ਮਿਲਦਾ।
ਕੋਈ ਗੱਲ ਨਹੀਂ ਜੀ, ਕੋਈ ਲੋੜ ਨਹੀਂ ਬੱਚੇ ਸੀਲ ਠੰਡੀ ਚੋਣ ਚਾਣ
ਲਓ
ਚੋਣ ਚਾਣ ਵਿੱਚ ਬਹੁਤ ਚੰਗੀ ਇਸ ਤਰ੍ਹਾਂ ਹੀ
ਲਓ ਲਓ ਜੀ, ਆਹ ਵੇਖੋ।
ਜਿਸ ਤਰ੍ਹਾਂ ਮਰਜ਼ੀ ਜਿੱਦਾਂ ਮੈਂ ਸੋਈਆਂ ਸੋਈਆਂ ਮਈਆਂ ਲਾਗੇ ਨਹੀਂ ਆਉਣ, ਜਿਸ ਤਰ੍ਹਾਂ ਮਰਜ਼ੀ ਸੀਲ ਠੰਡੀ ਵਿੱਚ ਇੰਨਾ ਰਿਕਾਰਡ ਝੋਟੀ ਦਾ।
ਹਾਂ ਲਓ ਜੀ ਲਓ। ਵਾਹ, ਜਿਹਨੇ ਵੀਰ ਭਰਾ ਨੇ ਘਰ ਰੱਖਣੀ ਹੋਣ ਤੇ ਬਹੁਤ ਹੀ ਫਾਇਦਾ ਇਹਦਾ ਤੇ।
ਭਾਵੇਂ ਜੀ ਕੰਨੋਂ ਫੜੀ ਫਿਰੋ ਇਹਨੂੰ ਜਿਸ ਤਰ੍ਹਾਂ ਮਰਜ਼ੀ ਸੀਲ ਠੰਡੀ
ਹਾਂ, ਕੰਨੋਂ ਕੰਨੋਂ ਫਰੀ। ਚਲੋ ਇਹ ਚੰਗੇ ਰਵੇ ਦੀ ਝੋਟੀ ਆ, ਐਡਾ ਠੰਡਾ ਡੰਗਰ ਬਹੁਤ ਘੱਟ ਮਿਲਦਾ।
ਜਿੱਥੇ ਮਰਜ਼ੀ ਵੀ ਗਾਲੀ ਕਰੋ ਝੋਟੀ ਚੋਣ ਲੱਗਿਆ ਤੇ ਸੀਲ ਠੰਡੀ ਜਿੱਦਾਂ ਮਰਜ਼ੀ
ਤੇ ਇਦਾਂ ਝੋਟੀ ਥੱਲੇ ਬਹਿ ਜਾਓ ਤੇ ਝੋਟੀ ਪਸਮ ਜੂ।
ਇੱਥੇ ਭੱਜ ਲਈ ਜਿੱਦਾਂ ਮਰਜ਼ੀ, ਕੋਈ ਗੱਲ ਹੀ ਨਹੀਂ ਤੇ
ਹਾਂ ਵੇਖੋ, ਅੱਗੋਂ ਤੁਹਾਨੂੰ ਲਾਗੋਂ ਤੁਹਾਨੂੰ ਵਿਖਾ ਦਈਏ।
ਚੋਣ ਚਾਣ ਵਿੱਚ ਬਹੁਤ ਚੰਗੀ
ਲਓ, ਜਿੱਥੇ ਮਰਜ਼ੀ ਬਹਿ ਕੇ ਚੋਈ ਜਾਓ ਤੇ ਇਹਦੇ ਫਰੇਦੀ ਆ ਤੇ ਆਹ ਵੇਖੋ ਗਾਲੀ ਪਈ ਜੇ ਝੋਟੀ ਆ ਵੇਖੋ, ਇੱਥੇ ਹੀ ਗਾਲੀ ਪੈ ਗਈ।
ਇਹ ਨਜ਼ਾਰਾ ਵੀ ਜੀ, ਕੋਈ ਲੋੜ ਨਹੀਂ ਹੁੰਦਾ ਪਹਾੜੇ ਦੀ ਨਾ ਮੰਗੇ ਦੀ, ਜਿਸ ਤਰ੍ਹਾਂ ਮਰਜ਼ੀ ਮਿੱਠੀ ਝੋਟੀ ਵੀ ਜੀ।
ਇਹ ਕੱਟੀ ਕਿੱਥੇ ਵੱਜੀ ਆ। ਚੱਲ ਕਰਮਾਂ ਵਾਲੀਏ, ਚੱਲ। ਲਓ ਜੀ, ਇਹਦਾ ਮੁੱਲ ਵੀ ਦੱਸਿਓ, ਹਨੇਰਾ ਹੋਣ ਡਿਆ, ਆਪਾਂ ਮਿੰਟ ਹੀ ਮਾਰੀਏ।
ਮੁੱਲ ਵੀ ਜੀ ਠੋਕਾ ਟੁੰਮ ਕੇ ਮੁੱਲ ਕਰ ਵੀ 90,000 ਰੁਪਿਆ, 85 ਕੇ 2000 ਮਾਨ,
ਹਾਂਜੀ ਹਾਂਜੀ, ਨਹੀਂ ਹੋਰ ਕਰ ਦਈਏ ਮਾਨ।
82,000 ਦੀ ਵੀ ਜੀ, 82,000।
ਹਾਂਜੀ, 82,000 ਦੀ
ਬਾਕੀ ਜੀ ਮੌਕੇ ਤੇ ਵੀਰਾਂ ਕੋਈ ਛੋਟ ਛਾੜ ਕਰ ਦਾਂਗੇ, ਧੱਕਾ ਹੁੰਦਾ ਜੇ ਦਿੰਦਾ ਨਹੀਂ ਵੀ ਕਤੂਰ ਬੜੀ ਝੋਟੀ ਸੀ ਠੰਡੀ ਜਿਸ ਤਰ੍ਹਾਂ ਮਰਜ਼ੀ ਵੀ ਜੀ।
ਕਰ ਦਈਏ ਮੈਂ ਨਾ ਪੂਰੇ ਦੀ। ਹੈਂ, ਮੁੜ ਕੇ ਜ਼ਰੂਰ ਛੋੜ, ਭਾਵੇਂ ਮੁੜ ਕੇ ਮਰਜ਼ੀ ਦੀ ਆਪਣੀ ਨਾ ਕਰਿਓ, ਮਰਜ਼ੀ ਦੀ ਨਾ ਕਰਿਓ ਤੇ ਕਰ ਦਈਏ ਮਾਨ, ਤਾਂ ਦੇ ਦਈਏ ਜਾਣ ਦਈਏ।
ਹਾਂ ਕੋਈ ਨਹੀਂ ਦੇਖ ਲਓ
ਹਾਂ ਦੇ ਦੇ ਆਂਦੇ, ਚਲੋ ਪੂਰੇ 80 ਦੀ ਲੈ ਜਾਓ, ਪੂਰਾ ਮਾਨ ਕਰਾਤਾ। ਬਾਕੀ ਵੀਰ ਜੀ ਭਾਵੇਂ 2 ਲੱਖ ਵਾਲੀ ਵੀ ਝੋਟੀ ਲੈ ਲਈ, ਐਡੀ ਠੰਡੀ ਨਹੀਂ ਮਿਲਦੀ।
ਭਾਵੇਂ ਮਾਰ ਕੇ ਇੱਧਰ ਵੇਖੋ ਵੀਰ ਜੀ, ਭਾਵੇਂ ਮਗਰੋਂ ਦੀ ਜਿਸ ਤਰ੍ਹਾਂ ਮਰਜ਼ੀ ਮਤਲਬ ਕੋਈ ਨਹੀਂ, ਗਾਂ ਮਾਰ ਕੇ ਜਰਸੀ ਆ ਤੇ ਜਿੱਦਾਂ ਵੀ ਮਰਜ਼ੀ ਚੋਣ ਵੀ ਵੀਰ ਜੀ ਪੁੱਲ ਝੋਟੀ ਵੀਰ ਜੀ, ਦੋ ਦੋ ਪੌਣ ਦੇ ਕੋਲ ਗਾੜ ਝੋਟੀ ਦੇ ਪੱਕੀ ਜਿਹੇ।
ਲਓ ਜੀ ਲਓ, ਭਾਵੇਂ ਇਦਾਂ ਹੀ ਬਹਿ ਜਾਓ ਥੱਲੇ। ਠੀਕ ਹੈ ਜੀ। ਆਹ ਕੱਟੀ ਵੀ ਮਗਰ ਪਲੀ ਜੇ ਚੰਗੀ।
ਕੱਟੀ ਦੇਖੋ ਵੀਰ ਜੀ।
ਤੇ ਇਹਦੇ ਬਾਰੇ ਦੱਸਿਓ ਹੁਣ।
ਇਹ ਵੀਰ ਜੀ ਗੱਬਣ ਜੇ, ਤੀਜਾ ਸੂਆ ਮੈਂ ਨੇ ਸੂਣਾ।
ਅੱਛਾ ਜੀ।
ਵੇਖੋ, 2 ਦਿਨ ਲਾਏ, ਚਾਰ ਲਾਏ, ਤਿੰਨ ਲਾਏ।
ਤਿਆਰ ਹੀ ਆ ਮੈਂ।
2-4 ਦਿਨ, ਪੰਜ ਲਾਏ, ਛੇ।
ਇਹਦੇ ਦੁੱਧ ਦੇ ਰਿਕਾਰਡ ਬਾਰੇ?
ਦੁੱਧ ਵੀ ਜਿੰਨੇ ਕੋਲ ਲਈ 10 ਦੁੱਧ ਦਿੰਦੀ ਵਧੀਆ।
ਅੱਛਾ ਜੀ।
ਹਾਂਜੀ।
ਖੋਲਿਓ ਭਲਾ ਮਾੜੀ ਜੀ।
ਤੇ ਪੰਦਪਣ ਵਿੱਚ ਪੋਲੀ ਸ਼ਹਿਰ ਆਉਂਦਾ ਮੈਂ ਨੂੰ।
ਅੱਛਾ ਜੀ। ਹਾਂ ਬਾਈ, ਵੇਖੋ ਚੰਗੀ ਇਹ ਵੀ ਮੈਂ ਚਲੋ ਚੰਗੀ ਤਿਆਰ ਹੋ ਗਈ, 2-4 ਦਿਨ ਮੈਂ ਲੈ ਗਈ ਤੇ ਚੰਗੀ ਮੈਂ ਬਣ ਜੂਗੀ।